ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤਿ ਸੰਗਤ ਜੀ, ਧੰਨਤਾ ਦੇ ਯੋਗ ਵਡ ਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਦਇਆ ਕੀਤੀ ਹੈ, ਜੀਵਨ ਬਖਸ਼ਿਆ, ਸਵਾਸ ਦਿੱਤੇ ਹਨ, ਤੰਦਰੁਸਤੀਆਂ ਦਿੱਤੀਆਂ ਹਨ, ਆਪਣੀ ਗੋਦ ਬਖਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ। ਗੁਰੂ ਦੀ ਗੋਦ ਦੇ ਵਿੱਚੋਂ ਆਪਾਂ ਗੁਰੂ ਦੇ ਸ਼ਬਦ ਦਾ ਆਨੰਦ ਕੀਰਤਨ ਕਥਾ ਰਾਹੀਂ, ਗੁਰੂ ਦੀ ਸਿਫਤ ਰਾਹੀਂ ਪ੍ਰਾਪਤ ਕਰੀਏ। ਆਪਣੇ ਜੀਵਨ ਨੂੰ ਕੀਮਤੀ ਕੀਮਤੀ ਬਣਾ ਲਈਏ। ਹੀਰੇ ਦੀ ਕੀਮਤ ਉਦੋਂ ਤੱਕ ਨਹੀਂ ਪੈਂਦੀ, ਗਲੇ ਦਾ ਹਾਰ ਨਹੀਂ ਬਣਦਾ ਜਦੋਂ ਤੱਕ ਤਰਾਸ਼ਿਆ ਨਾ ਜਾਏ। ਸੋਨੇ ਦੀ ਧਾਤ ਉਦੋਂ ਤੱਕ ਸੁਨਿਆਰੇ ਕੋਲੋਂ ਨਹੀਂ ਖਰੀਦੀ ਜਾਂਦੀ ਜਦੋਂ ਤੱਕ ਗਹਿਣਾ ਨਾ ਬਣੇ। ਕੋਈ ਸੋਨੇ ਦਾ ਪੀਸ ਜਾਂ ਕੋਈ ਬਿਸਕੁਟ ਆਪਣੇ ਗਲੇ ਦੇ ਵਿੱਚ ਨਹੀਂ ਪਾਉਂਦਾ, ਉਹਨੂੰ ਆਪਾਂ ਡਿਜ਼ਾਈਨ ਕਹਿੰਦੇ ਆ ਵੀ ਇਸ ਡਿਜ਼ਾਈਨ ਦਾ ਗਹਿਣਾ ਬਣਾ ਦੇ, ਇਸ ਤਰ੍ਹਾਂ ਦਾ ਹੀਰਿਆਂ ਦੀ ਮਾਲਾ ਬਣਾ ਦੇ, ਇਸ ਤਰ੍ਹਾਂ ਦੇ ਮਣਕੇ ਪਰੋ ਦੇ, ਤੇ ਫਿਰ ਮੈਂ ਇਸ ਨੂੰ ਆਪਣੇ ਤਨ ਦਾ ਸ਼ਿੰਗਾਰ ਬਣਾਵਾਂ। ਕੱਲਾ ਮਨੁੱਖੀ ਜਾਮੇ ਦੇ ਵਿੱਚ ਜੰਮ ਜੰਮ ਕੇ ਜਾਂ ਜਨਮ ਲੈਣ ਦੇ ਨਾਲ ਬੰਦਾ ਮਹਾਨ ਨਹੀਂ ਹੋ ਜਾਂਦਾ। ਭਾਵੇਂ ਬਾਣੀ ਵਿੱਚ ਲਿਖਿਆ ਮਨੁੱਖਾ ਦੇਹੀ ਬੜੀ ਕੀਮਤੀ ਹੈ, ਪਰ ਜਿਹੜੀ ਸੱਖਣੀ ਹੈ ਉਹ ਕੀਮਤੀ ਨਹੀਂ ਹੈ। ਜਿਹੜਾ ਤਰਾਸ਼ਿਆ ਨਹੀਂ ਗਿਆ, ਜਿਸ ਦਾ ਜੀਵਨ ਨਹੀਂ ਬਣਿਆ, ਜਿਸ ਵਿੱਚ ਗੁਣ ਪੈਦਾ ਨਹੀਂ ਹੋਏ, ਜਿਸ ਦੇ ਅੰਦਰ ਗਿਆਨ ਪੈਦਾ ਨਹੀਂ ਹੋਇਆ, ਉਹ ਮਿੱਟੀ ਹੈ। ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਆ, ਕਬੀਰ ਧੂਰ ਸਕੇਲ ਕੇ ਪੁਰੀਆਂ ਬਾਂਧੀ ਦੇਹ।
ਇਹ ਜਿਹੜੀ ਦੇਹੀ ਹੈ, ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ। ਦੇਖੋ, ਬੜੀ ਵਾਰ ਤੁਸੀਂ ਸਰਵਣ ਕਰ ਚੁੱਕੇ ਹੋ, ਮਿੱਟੀ ਤੇ ਤਲਾਬਾਂ ਦੇ ਵਿੱਚ ਢਾਹੇ ਹੇਠ ਅਸੀਂ ਖੁਰਚ ਕੇ ਲੈ ਆਉਂਦੇ ਹਾਂ, ਪਰ ਮਿੱਟੀ ਦੀ ਕੀਮਤ ਉਦੋਂ ਪੈਂਦੀ ਹੈ ਜਦੋਂ ਮਿੱਟੀ ਦਾ ਕੋਈ ਭਾਂਡਾ ਬਣ ਜਾਏ। ਕੱਲੀ ਮਿੱਟੀ ਓਨੀ ਕੀਮਤ ਨਹੀਂ ਰੱਖਦੀ, ਜਦੋਂ ਕੋਈ ਮਿੱਟੀ ਦਾ ਭਾਂਡਾ ਬਣ ਜਾਏ ਉਹਦੀ ਕੀਮਤ ਜ਼ਿਆਦਾ ਹੋ ਜਾਂਦੀ ਹੈ। ਇਸੇ ਤਰ੍ਹਾਂ ਮਨੁੱਖਾ ਦੇਹੀ ਜਿਨ ਮਾਨਸ ਤੇ ਦੇਵਤੇ ਕੀ ਇਹ ਕੱਲ ਪੜਿਆ ਸੀ, ਜਦੋਂ ਮਨੁੱਖ ਗੁਣ ਧਾਰਨ ਕਰ ਲੈਂਦਾ, ਫਿਰ ਬਾਣੀ ਵਿੱਚ ਲਿਖਿਆ, ਫਿਰ ਇਹ ਰੱਬ ਬਣ ਜਾਂਦਾ। ਰੱਬ ਬਾਣੀ ਦੀ ਪੰਕਤੀ ਪੜ੍ਹਦੇ ਆ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ। ਉਹ ਕਿੱਦਾਂ ਦੇ ਹੁੰਦੇ ਨੇ, ਕਿਹਦੇ ਵਰਗੇ ਹੁੰਦੇ ਨੇ? ਭੇਦ ਨਾ ਜਾਣੋ ਮੂਲ ਸਾਈਂ ਦੇ। ਜਿਨ੍ਹਾਂ ਕੋਲ ਬਰਕਤ ਹੈ, ਜਿਨ੍ਹਾਂ ਕੋਲ ਬਖਸ਼ਿਸ਼ ਹੈ, ਜਿਨ੍ਹਾਂ ਨੂੰ ਰੱਬ ਨਹੀਂ ਭੁੱਲਦਾ, ਜਿਹੜੇ ਨਿਯਮ ਵੱਧ ਨੇ, ਡਿਸਪਲਨ ਦੇ ਵਿੱਚ, ਕੁਦਰਤ ਦੇ ਅਨੁਸ਼ਾਸਨ ਦੇ ਵਿੱਚ ਰਹਿੰਦੇ ਨੇ, ਮਹਾਰਾਜ ਜੀ ਕਹਿੰਦੇ ਰੱਬ ਦੇ ਵਿੱਚ ਤੇ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ, ਅੰਤਰ ਨਾ ਜਾਣਿਓ, ਭੇਦ ਨਾ ਜਾਣੋ ਮੂਲ ਸਾਈਂ ਜਿਹਾ। ਇਹ ਮਨੁੱਖੀ ਜਾਮੇ ਦੇ ਵਿੱਚ ਨੇਕ ਤੇ ਧਰਮੀ ਇਨਸਾਨ ਤੁਰਦਾ ਫਿਰਦਾ ਰੱਬ ਹੈ। ਇਸ ਧਰਤੀ ਤੇ ਨੇਕ, ਇਮਾਨਦਾਰ, ਉੱਚੇ ਸੁੱਚੇ ਕਿਰਦਾਰ ਵਾਲੇ ਬੰਦੇ, ਰੱਬ ਨਾਲ ਪ੍ਰੇਮ ਕਰਨ ਵਾਲੇ ਬੰਦੇ, ਹੁਕਮ ਪਛਾਣੇ ਸੋ ਇੱਕੋ ਜਾਣੇ, ਬੰਦਾ ਕਹੀਐ ਸੋਈ, ਉਹ ਤੁਰਦੇ ਫਿਰਦੇ ਰੱਬ ਨੇ ਦਰਸ਼ਨ ਕਰਨੇ ਤੇ ਕਰ ਲਿਓ। ਇਹ ਵੱਖਰੀ ਗੱਲ ਹੈ ਵੀ ਕਿਸੇ ਨੂੰ ਕਿਸੇ ਵਿੱਚ ਦਿਸੇ ਜਾਂ ਨਾ ਦਿਸੇ, ਚਸ਼ਮਾ ਤੇ ਐਨਕ ਕਿਸੇ ਦੀ ਕਿਸ ਤਰ੍ਹਾਂ ਦੀ ਹੈ, ਉਹ ਮੇਰੀ ਤੁਹਾਡੀ ਸਾਰਿਆਂ ਦੀ ਡਿਫਰੈਂਟ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਜੀਵਨ ਸਾਡਾ ਉੱਚਾ ਸੁੱਚਾ ਬਣ ਜਾਏ। ਬਾਣੀ ਦੇ ਨਾਲ ਹੀ ਬਣਨਾ ਹੈ, ਹੋਰ ਹੋਰ ਕਿਸੇ ਚੀਜ਼ ਦੇ ਨਾਲ ਨਹੀਂ ਬਣਨਾ। ਠੀਕ ਹੈ ਜੀ। ਇੱਕ ਡਰ ਸਾਨੂੰ ਥੋੜਾ ਜਿਹਾ ਨਾ ਬਾਬੇ ਕੋਲ ਹੀ ਲੱਗਦਾ ਹੈ, ਥੋੜਾ ਕਹਿ ਰਿਹਾ ਮੈਂ, ਪੂਰਾ ਨਹੀਂ। ਇੱਕ ਬਾਬਾ ਜਾਂ ਬਾਬੇ ਦੀ ਬਾਣੀ ਕੋਲ ਲੱਗਦਾ, ਹੋਰ ਕਿਹੜਾ ਇੱਥੇ ਅੱਜ ਕੱਲ੍ਹ ਡਰਦਾ ਡਰਦਾ ਕੋਈ ਕਿਸੇ ਤੋਂ? ਨਾ ਕੋਈ ਘਰਦਿਆਂ ਕੋਲੋਂ ਡਰਦਾ, ਨਾ ਕੋਈ ਗੁਆਂਢੀਆਂ ਕੋਲੋਂ ਡਰਦਾ, ਨਾ ਕੋਈ ਦੋਸਤ ਕੋਲੋਂ ਡਰਦਾ, ਨਾ ਕੋਈ ਦੁਸ਼ਮਣ ਕੋਲੋਂ ਡਰਦਾ, ਨਾ ਕੋਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਕੋਲੋਂ ਡਰਦਾ, ਭਾਵੇਂ ਕੋਟੀ ਪੈ ਜੇ ਇਸ ਨੂੰ।
ਡਰਦਾ ਨਹੀਂ। ਹਾਂ, ਗੁਰੂ ਦਾ ਸ਼ਬਦ ਇਹਦਾ ਸਾਨੂੰ ਡਰ ਭੈ ਹੈ। ਜਿਵੇਂ ਮਰਜ਼ੀ ਭਾਵੇਂ ਕੋਈ ਬਹੁਤਾ ਮੰਨੇ ਰੱਬ ਨੂੰ, ਨਾ ਮੰਨੇ, ਫਿਰ ਵੀ ਸ਼ਬਦ ਦੇ ਰੱਬ ਦਾ ਡਰ ਹੈ। ਧਿਆਨ ਦੇਣਾ, ਜਿਹੜੀ ਚੀਜ਼ ਦਾ ਡਰ ਪੈਦਾ ਹੋ ਜਾਂਦਾ ਨਾ, ਉਹ ਘਰ ਕਰ ਜਾਂਦੀ ਹੈ ਅੰਦਰ। ਬਾਣੀ ਦਾ ਭੈ ਡਰ ਜਦੋਂ ਆ ਜਾਂਦਾ ਤੇ ਫਿਰ ਬਾਣੀ ਅੰਦਰ ਘਰ ਕਰਦੀ ਹੈ। ਜੇ ਬਾਪੂ ਦੀ ਨਸੀਹਤ ਡਰ ਦੇ ਰੂਪ ਦੇ ਵਿੱਚ ਅੰਦਰ ਵਸੀ ਰਹੇ ਤੇ ਡਰ ਲੱਗਦਾ, ਹਾਏ ਮੈਨੂੰ ਮਾਰ ਪੈ ਜਾਨੀ, ਬਾਪੂ ਨੇ ਕੁੱਟਣਾ ਹੈ ਵੀ ਇਹ ਮੈਨੂੰ ਮਨਾ ਕੀਤਾ ਵੀ ਉਧਰ ਨਹੀਂ ਜਾਣਾ, ਜੁਆਰੀਆਂ ਦੇ ਵਿੱਚ ਨਹੀਂ ਜਾਣਾ, ਨਸ਼ਈਆਂ ਦੇ ਵਿੱਚ ਨਹੀਂ ਜਾਣਾ, ਨਹੀਂ ਤੇ ਬਾਪੂ ਕੁੱਟੇਗਾ। ਉਹ ਡਰ ਜਿਹੜਾ ਸਾਨੂੰ ਗਲਤ ਚੀਜ਼ਾਂ ਤੋਂ ਮੋਲਡ ਕਰਦਾ, ਪਾਸੇ ਕਰਦਾ। ਤੇ ਜਿਹੜਾ ਗਿਆਨ ਹੈ ਗੁਰੂ ਦਾ, ਇਹ ਸਾਨੂੰ ਸਾਧ ਸੰਗਤ ਜੀ ਅੰਦਰੋਂ ਨਿਰਭਉ ਵੀ ਕਰਦਾ, ਗੁਰੂ ਦਾ ਡਰ ਨਿਰਭਉ ਕਰਦਾ, ਡਰ ਤੋਂ ਰਹਿਤ ਹੋ ਜਾਂਦਾ ਬੰਦਾ, ਪਰ ਡਰ ਗੁਰੂ ਦਾ ਬਾਕੀ ਸੰਸਾਰ ਦਾ ਡਰ ਉਹ ਖਤਮ ਕਰਦਾ। ਆਓ ਸਤਿਗੁਰੂ ਜੀ ਮਿਹਰ ਕਰਨ, ਜੋ ਆਪਾਂ ਕੱਲ ਤੋਂ ਆਸਾ ਦੀ ਵਾਰ ਮਤਲਬ ਆਰੰਭ ਕੀਤੀ ਹੈ ਛੱਕੇ ਪੌੜੀ ਤੇ ਸ਼ਲੋਕਾਂ ਸਮੇਤ। ਸੋ ਸਮੇਂ ਦਾ ਤੁਹਾਨੂੰ ਕੱਲ ਦੱਸ ਦਿੱਤਾ ਸੀ, ਥੋੜਾ ਪੰਦਰਾਂ ਮਿੰਟ ਦਾ ਫਰਕ ਪਾ ਦਿੱਤਾ ਗਿਆ। ਤੇ ਪੌਣੇ ਪੰਜ ਪ੍ਰਕਾਸ਼, ਪੌਣੇ ਛੇ ਅਰਦਾਸ, ਸਵਾ ਛੇ ਜਾਂ ਪੰਜ ਦਸ ਮਿੰਟ ਉੱਪਰ ਹੋ ਸਕਦੇ ਨੇ। ਵਿਚਾਰ ਕਰਦੇ ਹਾਂ ਇਹਦੇ ਵਿੱਚ ਸਵਾ ਛੇ ਸਮਾਪਤੀ ਆਪਾਂ ਕਹਿ ਸਕਦੇ ਹਾਂ, ਸਮਾਪਤੀ ਹੈ। ਸੋ ਇਸ ਸਮੇਂ ਦੇ ਨਾਲ ਆਪ ਜੀ ਗੁਰੂ ਘਰ ਆਓ। ਰਹਿਰਾਸ ਦਾ ਟਾਈਮ ਸਾਢੇ ਛੇ ਦੇ ਕਰੀਬ ਹੈ, ਆਪ ਪੰਜ ਸੱਤ ਮਿੰਟ ਪਹਿਲਾਂ ਵੀ ਆ ਸਕਦੇ ਹੋ, ਸੋ ਸਰਵਣ ਕਰ ਸਕਦੇ ਹੋ। ਸੋ ਇਹ ਟਾਈਮ ਨੋਟ ਕਰਨਾ। ਸੋ ਗੁਰੂ ਪਾਤਸ਼ਾਹ ਦਾ ਸੋ ਅੱਜ ਦਾ ਅਗਲਾ ਛੱਕਾ ਤੇ ਸ਼ਲੋਕ ਤੇ ਪੌੜੀ ਹੈ, ਹਰ ਪ੍ਰੇਮ ਬਾਣੀ ਮਨ ਮਾਰਿਆ ਅਨਿਆਲੇ ਅਣੀਆਂ ਰਾਮ ਰਾਜੇ। ਸੋ ਆਪਾਂ ਛੱਕਾ, ਸ਼ਲੋਕ ਤੇ ਪੌੜੀ ਸਾਰਿਆਂ ਦੀ ਸੰਖੇਪ ਵਿੱਚ ਵਿਆਖਿਆ ਕਰਨੀ, ਇਸ ਕਰਕੇ ਥੋੜਾ ਫਾਸਟ ਚੱਲਣਾ ਪਏਗਾ ਸਮੇਂ ਨੂੰ ਦੇਖਦੇ ਹੋਏ। ਸੋ ਬੜੇ ਧਿਆਨ ਦੇ ਨਾਲ ਸਰਵਣ ਕਰ ਲੈਣਾ ਤਾਂ ਜੋ ਸ਼ਬਦ ਜਿਹੜਾ ਪੂਰਾ ਹੀ ਜਿਹੜਾ ਇਹ ਦੂਜਾ ਵੀ ਪੂਰਾ ਹੋ ਜਾਏ। ਹਰ ਪ੍ਰੇਮ ਬਾਣੀ ਮਨ ਮਾਰਿਆ ਨਿਆਲੇ ਅਣੀਆਂ ਰਾਮ ਰਾਜੇ। ਪਾਤਸ਼ਾਹ ਜੀ ਕਹਿੰਦੇ ਨੇ ਪ੍ਰਭੂ ਦੇ ਚਰਨਾਂ ਦੇ ਵਿੱਚ ਪ੍ਰੇਮ ਪੈਦਾ ਕਰਨ ਵਾਲਾ ਬਾਣੀ ਦਾ ਤੀਰ ਜਿਸ ਦੇ ਵੱਜਦਾ ਬੜਾ ਹੀ ਤਿੱਖਾ, ਬੜਾ ਹੀ ਨੋਕ ਵਾਲਾ, ਜਿਹੜਾ ਇੱਕ ਵਾਰੀ ਵਿੰਨਿਆ ਜਾਂਦਾ ਮੁੜ ਫਿਰ ਪਿੱਛੇ ਨਹੀਂ ਆਉਂਦਾ। ਅਨਿਆਲੇ ਤੀਰ ਇਦਾਂ ਦੇ ਲਿਖੇ ਨੇ ਵੀ ਉਹ ਚਪਟਾ ਟਾਈਪ ਲਿਖਿਆ ਵੀ ਉਹ ਜਦੋਂ ਇੱਕ ਵਾਰੀ ਅੰਦਰ ਚਲਾ ਜਾਂਦਾ ਫਿਰ ਬਾਹਰ ਨਹੀਂ ਨਿਕਲਦਾ। ਹਰ ਪ੍ਰੇਮ ਪ੍ਰੇਮ ਬਾਣੀ ਦਾ ਤੀਰ ਜੇ ਸੱਜਣ ਦੇ ਵੱਜ ਗਿਆ ਮੁੜ ਕੇ ਨਿਕਲਿਆ ਹੀ ਨਹੀਂ, ਕੌਡੇ ਰਾਖਸ਼ ਦੇ ਵੱਜ ਗਿਆ ਮੁੜ ਕੇ ਨਿਕਲਿਆ ਹੀ ਨਹੀਂ, ਵਲੀ ਕੰਧਾਰੀ ਦੇ ਵੱਜ ਗਿਆ ਮੁੜ ਕੇ ਨਿਕਲਿਆ ਹੀ ਨਹੀਂ। ਐਦਾਂ ਦਾ ਤੀਰ ਹੈ ਬਾਬੇ ਦੀ ਬਾਣੀ ਦਾ ਤੀਰ, ਐਦਾਂ ਦਾ ਜਿਹਦੇ ਵੱਜਦਾ ਉਹ ਕਹਿੰਦਾ ਵਾਹ ਵੀ ਕਿਆ ਬਾਤ ਹੈ, ਵਾਹ ਵਾਹ ਕਹਿੰਦਾ ਉਹ ਫਿਰ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਏ। ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਅਣੀਆਂ ਰਾਮ ਰਾਜੇ। ਮਹਾਰਾਜ ਜੀ ਤੁਹਾਡੀ ਬਾਣੀ ਬਿੰਨ ਕੇ ਰੱਖ ਦਿੰਦੀ ਹੈ, ਜਿਵੇਂ ਆਪਾਂ ਕਹਿੰਦੇ ਵੀ ਤੇਰੇ ਤੂੰ ਤੇ ਗੱਲ ਕੀਤੀ, ਬਿਨ ਦਿੱਤਾ ਮੈਨੂੰ। ਓਏ ਉਹ ਤੇ ਇਨਸਾਨ ਹੈ। ਜਾਂ ਨਿਰੰਕਾਰ, ਨਿਰੰਕਾਰ, ਵਾਹ ਵਾਹ ਬਾਣੀ ਨਿਰੰਕਾਰ ਹੈ। ਜੇ ਉਹਦੇ ਨਾਲ ਅਸੀਂ ਵਿੰਨੇ ਨਾ ਗਏ, ਪਰੋਤੇ ਨਾ ਗਏ, ਹਾਰ ਨਾ ਬਣੇ, ਤਰਾਸ਼ੇ ਨਾ ਗਏ, ਅੰਧੇ ਏਕ ਨਾ ਲਾਗਈ ਜੋ ਬਾਂਸ ਬਜਾਈਐ ਫੂਕ। ਫਿਰ ਬਾਣੀ ਵਿੱਚ ਕਹਿੰਦੇ ਨੇ ਵੀ ਜਿਵੇਂ ਫੂਕ ਫੂਕਣੀ 'ਚ ਫੂਕ ਮਾਰ ਦੋ, ਆ ਚੁੱਲ੍ਹੇ 'ਚ ਫੂਕ ਮਾਰਦੀਆਂ ਹੁੰਦੀਆਂ ਸੀ ਨਾ ਸਾਡੀਆਂ ਭੈਣਾਂ ਮਾਤਾਵਾਂ, ਹੁਣ ਤੇ ਉਹ ਫੂਕਣੇ ਉਹਨੂੰ ਕਹਿੰਦੇ ਸ਼ਾਇਦ ਵੀ ਉਹ ਹੁਣ ਤੇ ਹੈ ਨਹੀਂ, ਘੱਟ ਗਏ ਨੇ, ਹੁਣ ਤੇ ਗੈਸ ਚੁੱਲ੍ਹੇ ਨਾਲ ਫੂਕ ਮਾਰੀ ਜਾਣੀ, ਉਹ ਪਾਥੀਆਂ ਗੋਹਿਆਂ ਨੂੰ ਐਨ ਫਿਰ ਲਾਲ ਕਰੀ ਜਾਣਾ, ਹੋਰ ਅੱਗ ਡਾਹੀ ਜਾਣੀ ਤੇ ਉਹ ਲਾਲ ਹੋਈ ਜਾਂਦੇ ਸੀ। ਤੇ ਫੂਕ ਇੱਕ ਪਾਸਿਓਂ ਮਾਰੇ ਤੇ ਦੂਜੇ ਪਾਸਿਓਂ ਬਾਹਰ। ਤੇ ਜੇ ਮਹਾਰਾਜ ਦੀ ਬਾਣੀ ਨੂੰ ਸੁਣ ਕੇ ਮੰਨਿਆ ਹੀ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ, ਫਿਰ ਅੰਦਰਲੀ ਮਲ ਨਹੀਂ ਜਾਣੀ। ਫਿਰ ਇਦਾਂ ਵੀ ਇੱਕ ਪਾਸਿਓਂ ਫੂਕ ਮਾਰੀ ਤੇ ਦੂਜੇ ਪਾਸਿਓਂ ਨਿਕਲ ਗਈ। ਤੀਰ ਬਹੁਤ, ਤੀਰ ਵੀ ਹੋਵੇ, ਤੀਰ ਚਲਾਉਣ ਵਾਲਾ ਵੀ ਹੋਵੇ, ਨਿਸ਼ਾਨੇਬਾਜ਼ ਵੀ ਹੋਵੇ ਤੇ ਤੀਰ ਖਾਣ ਵਾਲਾ ਵੀ ਹੋਵੇ, ਸਾਰੇ ਹੋਣ ਤੇ ਤਾਂ ਤਾਂ ਤੀਰ ਦੀ ਗੱਲ ਹੁੰਦੀ ਹੈ। ਇੱਥੇ ਸਾਰਾ ਕੁਝ ਹੀ ਅਸੀਂ ਖਾਣ ਦੇ ਲਈ ਤਿਆਰ ਬੈਠੇ ਹਾਂ। ਤੀਰ ਚਲਾਉਣ ਵਾਲਾ ਨਿਸ਼ਾਨੇਬਾਜ਼ ਸਤਿਗੁਰੂ ਹੈ ਤੇ ਤੀਰ ਬਾਣੀ ਹੈ, ਇਹ ਵੀ ਕਮਾਲ ਦੀ ਹੈ। ਸਾਰੇ ਕਮਾਲ ਦੇ ਹੀ ਹੈ, ਗੁਰੂ ਵੀ ਕਮਾਲ ਦਾ, ਉਹਦੇ ਸਿੱਖ ਵੀ ਕਮਾਲ ਦੇ, ਜਿਹੜੇ ਉਹਦੇ ਚਰਨਾਂ ਵਿੱਚ ਬਹਿ ਕੇ ਸਮਰਪਿਤ ਕਰਕੇ ਆਪਣੇ ਆਪ ਨੂੰ ਸਰੈਂਡਰ ਕਰਕੇ ਬਹਿ ਗਏ ਨੇ, ਹਾਂ ਮਹਾਰਾਜ ਜੀ ਚਲਾਓ ਤੀਰ, ਅਸੀਂ ਸਵਾਂਗੇ। ਠੀਕ ਹੈ ਜੀ। ਤੇ ਉਹ ਫਿਰ ਦੌੜ ਦੌੜ ਕੇ ਆਉਂਦੇ ਨੇ ਅੱਗੇ, ਦੌੜ ਦੌੜ ਕੇ, ਮਹਾਰਾਜ ਜੀ ਮੇਰੀ ਵਾਰੀ ਹੈ, ਮੇਰੇ ਮੇਰੇ ਜੀਵਨ ਨੂੰ ਲੇਖੇ ਵਿੱਚ ਲਾ ਦਿਓ। ਮਹਾਰਾਜ ਫਿਰ ਆਵਾਜ਼ ਨਹੀਂ ਮਾਰਦੇ ਵੀ ਤੂੰ ਜਾ ਬਈ ਸ਼ਹੀਦ ਹੋਣ ਵਾਸਤੇ। ਉੱਥੇ ਜੁਝਾਰ ਸਿੰਘ ਆਪ ਕਹਿੰਦੇ ਮਹਾਰਾਜ ਜੀ, ਜੀਤ ਸਿੰਘ ਆਪ ਕਹਿੰਦੇ ਮਹਾਰਾਜ ਮੈਨੂੰ ਵੀ ਭੇਜੋ ਨਾ। ਉਹ ਆਪ ਆਪ ਕਿਰਪਾ ਕਰ ਆਪੇ ਆ ਜਾਂਦੇ ਨੇ। ਇੱਦਾਂ ਦੀ ਅੰਦਰ ਇੱਦਾਂ ਦਾ ਵਿੰਨ ਕੇ ਰੱਖਿਆ ਮਹਾਰਾਜ ਨੇ ਸ਼ਬਦ ਲਓ, ਡਰਦੇ ਨਹੀਂ, ਭੱਜਦੇ ਨਹੀਂ, ਥਿੜਕਦੇ ਨਹੀਂ ਬਚਨ ਤੋਂ ਸੂਰਬੀਰ, ਜਿਨ੍ਹਾਂ ਦੇ ਪ੍ਰੇਮ ਬਾਣੀ ਦਾ ਬਾਣ ਵੱਜਿਆ। ਜਿਸ ਲਾਗੀ ਪੀਰ ਪਰਮ ਕੀ ਸੋ ਜਾਣੇ ਜਰੀਆ। ਜਿਨ੍ਹਾਂ ਦੇ ਅੰਦਰ ਰੱਬ ਦੇ ਪ੍ਰੇਮ ਦੀ ਪੀੜ ਹੈ, ਠੀਕ ਹੈ, ਪੀੜ ਹੈ। ਉਹ ਕਵੀ ਦਾ ਬਹੁਤ ਵਧੀਆ ਕਵਿਤਾ ਪੜ੍ਹੀ ਸੀ ਆਪਾਂ, ਪੀੜਾਂ ਦਾ ਪਰਾਗਾ। ਪੀੜ ਹੈ ਅੰਦਰ, ਤੇਰੇ ਦਰਸ਼ਨਾਂ ਦੀ ਪੀੜ ਹੈ, ਰੱਬ ਦੇ ਨਾਲ ਪ੍ਰੇਮ ਦੀ ਗੱਲ ਹੈ, ਅੰਦਰ ਪੀੜ ਹੈ। ਦੁਨੀਆ ਦੇ ਵਿੱਚ ਅਸੀਂ ਕਵੀਆਂ ਨੂੰ ਪੜ੍ਹਿਆ ਨਾ, ਜਿਵੇਂ ਸ਼ਿਵ ਕੁਮਾਰ ਬਟਾਲਵੀ, ਉਹਨਾਂ ਨੇ ਆਪਣੇ ਕਵਿਤਾਵਾਂ ਵਿੱਚ ਇਸ਼ਕ ਮਜਾਜੀ ਤੇ ਹਕੀਕੀ ਦੀ ਗੱਲ ਕੀਤੀ ਹੈ। ਠੀਕ ਹੈ ਜੀ, ਕਿਵੇਂ ਕਰਨਾ ਜ਼ਿਆਦਾ ਮਜਾਜ਼ੀ ਦੀ ਗੱਲ ਕੀਤੀ ਹੈ। ਜਿਹੜਾ ਹਕੀਕੀ ਇਸ਼ਕ ਹੈ, ਬੁੱਲੇ ਨੇ ਆਪਣੀ ਕਵਿਤਾ ਦੇ ਵਿੱਚ ਲਿਖਿਆ, ਪੜ੍ਹ ਦਿੰਦੇ ਆ, ਜਿਸ ਲਾਗੀ ਪੀਰ ਪਰਮ ਕੀ। ਬੁੱਲ੍ਹਾ ਕਹਿੰਦਾ ਹਾਜੀ ਲੋਕ ਮੱਕੇ ਨੂੰ ਜਾਂਦੇ ਹਜ ਕਰਨ ਦੇ ਲਈ, ਹਾਜੀ ਲੋਕ ਮੱਕੇ ਨੂੰ ਜਾਂਦੇ, ਅਸੀਂ ਜਾਣਾ ਤਖਤ ਹਜ਼ਾਰੇ। ਜਿਸ ਵੱਲ ਵੇਖਾਂ ਉਸੇ ਵੱਲ ਕਾਬਾ, ਭਾਵੇਂ ਖੋਲ ਕਿਤਾਬਾਂ ਚਾਰੇ। ਵੇਦ ਪੁਰਾਨਾ ਪੜ੍ਹ ਪੜ੍ਹ ਥੱਕੇ, ਸਿਜਦਿਆਂ ਕਰਦੇ ਘਸ ਗਏ ਮੱਥੇ। ਨਾ ਰੱਬ ਤੀਰਥ ਨਾ ਰੱਬ ਮੱਕੇ, ਜਿਨ ਪਾਇਆ ਤਿਨ ਨੂਰ ਅਵ ਨਾਰ। ਇਸ਼ਕ ਦੀ ਨਵੀਂ ਨਵੀਂ ਬਹਾਰ। ਇਹ ਕਵਿਤਾ ਸੀ, ਛੋਟੇ ਹੁੰਦਿਆਂ ਨੇ ਪੜ੍ਹੀ ਹੈ, ਉਦੋਂ ਦੀ ਯਾਦ ਹੈ ਵੀ ਇਹ ਬਹਾਰ ਹੈ, ਇਹ ਵਕਤ ਹੈ ਉਸ ਨਾਲ ਇਸ਼ਕ ਕਰਨ ਦੀ, ਰੱਬ ਦੇ ਨਾਮ ਦੇ ਨਾਲ। ਬਾਣੀ ਵਿੱਚ ਲਿਖਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਸੱਚਾ ਬਾਣੀ ਵਿੱਚ ਲਿਖਿਆ, ਇਹ ਕਨੇਹੀ ਆਸ਼ਕੀ। ਅੱਗੇ ਆਣਾ ਲਾਸਟ ਇਹ ਮਤਲਬ ਸ਼ਲੋਕਾਂ ਵਿੱਚ ਆਏਗਾ ਆਸਾ ਦੀ ਵਾਰ ਵਿੱਚ, ਉਦੋਂ ਕਰਾਂਗੇ ਆਪਾਂ ਉਸ ਸੱਚੀ ਆਸ਼ਕੀ ਦੀ ਗੱਲ ਜੋ ਮਾਲਕ ਨੇ ਬਾਣੀ ਵਿੱਚ ਲਿਖਿਆ। ਜਿਸ ਲਾਗੀ ਪੀਰ ਬ੍ਰਹਮ ਕੀ ਸੋ ਜਾਣੇ ਜਰੀਆ, ਜਿਹਨੂੰ ਅੰਦਰੋਂ ਪੀੜ ਹੋਵੇ। ਪੰਜਵੇਂ ਪਾਤਸ਼ਾਹ ਦਾ ਵੀ ਇਹ ਬਚਨ ਪੜ੍ਹ ਲੈਂਦੇ ਆ, ਲਾਗੀ ਹੋਏ ਸੋ ਜਾਣੈ ਪੀਰ। ਮਿਲੇ ਹੋਏ ਨੂੰ ਪਤਾ ਹੁੰਦਾ ਵੀ ਵਿਛੋੜਾ ਕੀ ਹੁੰਦਾ, ਜਿਹੜਾ ਮਿਲਿਆ ਹੀ ਨਾ ਹੋਵੇ ਉਹਨੂੰ ਕੀ ਪਤਾ ਵਿਛੋੜਾ ਕੀ ਹੈ। ਵਿਆਹੀ ਨੂੰ ਪਤਾ, ਵਿਆਹੇ ਨੂੰ ਪਤਾ ਕੰਤ ਕੀ ਹੁੰਦਾ, ਪਤਨੀ ਕੀ ਹੁੰਦੀ ਹੈ। ਜਿਹੜਾ ਅਨਮੈਰਿਡ ਹੈ ਜਾਂ ਬੱਚਾ ਵਿਆਹਿਆ ਨਹੀਂ, ਉਹਨੂੰ ਕੀ ਪਤਾ ਵੀ ਵਿਆਹ ਕੀ ਹੁੰਦਾ, ਦੂਰੀ ਕੀ ਹੁੰਦੀ ਹੈ, ਵਿਛੋੜਾ ਕੀ ਹੁੰਦਾ, ਪਰਿਵਾਰ ਕੀ ਹੁੰਦਾ, ਬੱਚੇ ਕੀ ਹੁੰਦੇ, ਰਿਸ਼ਤੇ ਕੀ ਹੁੰਦੇ, ਸਹੁਰੇ ਕੀ ਹੁੰਦੇ, ਉਹਨੂੰ ਨਹੀਂ ਪਤਾ। ਜਦੋਂ ਉਹ ਇਸ ਤਰ੍ਹਾਂ ਹੋ ਗਿਆ ਤੇ ਫਿਰ ਸਭ ਕੁਝ ਪਤਾ ਲੱਗ ਜਾਏਗਾ। ਜਦੋਂ ਸਤਿਗੁਰ ਦੇ ਘਰ ਦੇ ਵਿੱਚ ਅਸੀਂ ਵਿਆਹੇ ਜਾਵਾਂਗੇ। ਇਹ ਸਾਰੇ ਸ਼ਬਦ ਗੁਰਬਾਣੀ ਦੇ ਅਨੁਸਾਰ ਮੈਂ ਬੋਲ ਰਿਹਾ ਬੋਲ ਰਿਹਾ। ਸਭ ਹੱਬੇ ਸਾਗ ਕੁੜਾਵੇ ਡਿੱਠੇ ਤੋਂ ਪੱਲੇ ਤੈਂਡੇ ਲਾਗੇ। ਕਿਤੇ ਕਲੀਆਂ ਲੜਕੀਆਂ ਨੂੰ ਨਹੀਂ ਕਿਹਾ ਵੀ ਉਹ ਪੱਲੇ ਨਾਲ ਲਾਗੀ ਤੇ ਉਹ ਉਦਣ ਵਾਸਤੇ ਸ਼ਬਦ ਹੈ, ਵਿਆਹ ਵਾਸਤੇ ਨਹੀਂ। ਅਸੀਂ ਜੀਵ ਇਸਤਰੀਆਂ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਜਿੰਨੇ ਅਸੀਂ ਬੈਠੇ ਹਾਂ, ਅਸੀਂ ਜੀਵ ਇਸਤਰੀਆਂ ਆਪਣੇ ਪਰਮ ਪਿਤਾ ਪਰਮਾਤਮਾ ਦੀਆਂ। ਅਸੀਂ ਸਾਰੀਆਂ ਇਸਤਰੀਆਂ, ਉਹ ਸਾਡਾ ਪਤੀ ਹੈ। ਤੇ ਜਦੋਂ ਆਪਾਂ ਸਾਰੀਆਂ ਚੀਜ਼ਾਂ ਤਿਆਗ ਕੇ ਹੱਬੇ ਸਾਕ ਕੁੜਾਵੇ ਡਿੱਠੇ ਤੋਂ ਪੱਲੇ ਤੈਂਡੇ ਲਾਗੀ, ਤੇ ਫਿਰ ਉਹਦੇ ਨਾਲ ਜਿਹੜਾ ਪ੍ਰੇਮ ਹੈ, ਫਿਰ ਵਸਾਹ ਨਹੀਂ ਬੰਦਾ ਕਰਦਾ ਇੱਕ ਦੂਜੇ ਦਾ। ਜਿਸ ਲਾਗੀ ਪੀਰ। ਕਈ ਜੋੜੇ ਦੇ ਵਿੱਚੋਂ ਇੱਕ ਚਲਾ ਜਾਵੇ ਨਾ, ਕੁਝ ਚਿਰਾਂ ਬਾਅਦ ਦੂਜਾ ਵੀ ਚਲਾ ਜਾਂਦਾ ਹੈ, ਨਹੀਂ ਸਹਿ ਹੁੰਦਾ, ਪੀੜ ਨਹੀਂ ਸਹਿ ਹੁੰਦੀ। ਜਿਸ ਲਾਗੀ ਪੀਰ ਬ੍ਰਹਮ ਕੀ, ਉਹਨੂੰ ਪਤਾ ਹੈ। ਕਈ ਪਰਿਵਾਰਾਂ ਦੇ ਜੀ ਚਲੇ ਜਾਂਦੇ ਨੇ, ਬਾਅਦ ਵਿੱਚ ਵਿਯੋਗ ਦੇ ਵਿੱਚ, ਵਿਛੋੜੇ ਦੇ ਵਿੱਚ ਕਈ ਮੈਂਬਰ ਬੜੀ ਛੇਤੀ ਚਲੇ ਜਾਂਦੇ ਨੇ। ਕਿਉਂ? ਉਹ ਅੰਦਰ ਦੀ ਪੀੜ ਜਿਹੜੀ ਉਹ ਨਹੀਂ ਬਰਦਾਸ਼ਤ ਹੁੰਦੀ। ਰੱਬ ਦੇ ਪ੍ਰੇਮ ਦੀ ਪੀੜ ਜਿਹਦੇ ਅੰਦਰ ਹੈ, ਸੋ ਜਾਣੇ ਜਰੀਆ। ਜਿਹਨੂੰ ਅੰਦਰ ਦੀ ਉਸ ਦੇ ਪ੍ਰੇਮ ਦੀ ਪੀੜ ਹੈ, ਉਹ ਹੀ ਜਾਣਦਾ ਵੀ ਮੈਂ ਕਿਵੇਂ ਬਰਦਾਸ਼ਤ ਕਰ ਰਿਹਾ, ਮੈਂ ਕਿਵੇਂ ਸਹਿ ਰਿਹਾ। ਠੀਕ ਹੈ ਜੀ, ਮਾਫ ਕਰਨਾ, ਰੋਂਦੇ ਸਾਰੇ ਹੀ ਨੇ। ਜਦੋਂ ਜਦੋਂ ਮਰਨ ਤੇ ਜਾਂਦੇ ਨਾ, ਮਕਾਨ ਤੇ ਜਾਂਦੇ, ਸਾਰੇ ਹੀ ਸਾਰੇ ਰੋਈ ਜਾਂਦੇ ਨੇ, ਸਾਰੇ ਰੋਈ ਜਾਂਦੇ ਨੇ। ਕੋਈ ਟਰਾਲੀ ਤੇ ਤੁਰਿਆ, ਕੋਈ ਟੈਂਪੂ ਤੇ ਤੁਰਿਆ, ਧਿਆਨ ਦੇਣਾ, ਜਿਸ ਲਾਗੀ ਪੀਰ ਪ੍ਰਮ ਕੀ, ਉਹਦੇ ਵਿੱਚ ਕੋਈ ਐਦਾਂ ਦੇ ਬੈਠੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਹੱਥੀਂ ਤੋਰਿਆ ਹੁੰਦਾ ਆਪਣੇ ਘਰ ਦਾ ਜੀ। ਜਦੋਂ ਉਹ ਰੋਂਦਾ ਨਾ, ਭੁੱਬ ਮਾਰ ਕੇ, ਵੈਣ ਮਾਰ ਕੇ, ਕੀਰਨਾ ਪਾ ਕੇ, ਉਹਦਾ ਨਾਮ ਲੈ ਕੇ, ਤੇ ਜਿਹਨੂੰ ਜਿਹਦਾ ਰੋਣਾ ਵੀ ਨਹੀਂ ਨਿਕਲਦਾ ਨਾ, ਉਹਦਾ ਵੀ ਰੋਣਾ ਕੱਢ ਸੁੱਟਦਾ। ਕਿਉਂ? ਉਹਨੇ ਸਹਿਆ। ਦੇਖਿਆ ਨਹੀਂ ਆਪਣੇ ਪਿੰਡਾਂ ਦੇ ਵਿੱਚ ਇਦਾਂ ਹੀ ਹੁੰਦਾ ਨਾ? ਉਹ ਜਦੋਂ ਉਹਦਾ ਨਾਮ ਲੈ ਕੇ, ਆਪਣੇ ਦਾ ਨਾਮ ਜਦੋਂ ਆਪਣਾ ਯਾਦ ਆਉਂਦਾ, ਮੋਢੇ ਤੇ ਰੱਖ ਕੇ ਛੱਡਿਆ ਸੀ, ਜਦੋਂ ਉਹਦਾ ਨਾਮ ਲੈ ਕੇ ਕਿਤੇ ਆਵਾਜ਼ ਕੋਈ ਮਾਰਦਾ, ਫਿਰ ਨਾਲ ਦੇ ਜਿਹੜੇ ਜਿਨ੍ਹਾਂ ਨੇ ਰੋਣਾ ਵੀ ਨਹੀਂ ਹੁੰਦਾ, ਉਹਨਾਂ ਦੇ ਵੀ ਅੱਥਰੂ ਆ ਜਾਂਦੇ ਨੇ। ਲਾਗੀ ਹੋਏ ਸੋ ਜਾਣੇ ਪੀਰ। ਸੋ ਬਾਣੀ ਬੜੀ ਸਾਧ ਸੰਗਤ ਜੀ ਕਮਾਲ ਦੀ ਹੈ। ਇੱਦਾਂ ਨਹੀਂ ਵੀ ਅਸੀਂ ਇੱਕ ਲਾਈਨ ਪੜ੍ਹੀ ਤੇ ਚਲੋ ਜੀ ਸਮਾਪਤੀ ਕੀਤੀ ਤੇ ਭੱਜ ਗਏ। ਇਹ ਪਤਾ ਨਹੀਂ ਕਦੋਂ ਤੱਕ ਹੈ, ਸਾਡਾ ਜੋ ਰਿਕਾਰਡਿੰਗ ਵੀ ਹੁੰਦੀ ਹੈ, ਪਤਾ ਨਹੀਂ ਕਿੱਥੇ ਕਿੱਥੇ ਜਾਂਦੀ ਹੈ। ਮਤਲਬ ਕਰਾਉਂਦੇ ਤੇ ਮਹਾਰਾਜ ਆਪ ਹੈ ਵੀ ਵਧੀਆ ਸੋਹਣੇ ਤਰੀਕੇ ਦੇ ਨਾਲ, ਚਲੋ ਪੰਜ ਸੱਤ ਮਿੰਟ ਜ਼ਿਆਦਾ ਲੱਗ ਜਾਂਦੇ ਨੇ, ਸੋਹਣੇ ਤਰੀਕੇ ਦੇ ਨਾਲ ਮਹਾਰਾਜ ਜੀ ਸੇਵਾ ਲੈਣ ਤਾਂ ਜੋ ਲਾਹਾ ਮਿਲੇ, ਮਤਲਬ ਪਤਾ ਲੱਗੇ ਵੀ ਆਪਾਂ ਟਾਈਮ ਪਾਸ ਨਹੀਂ ਕੀਤਾ, ਆਪਾਂ ਦਿਲੋਂ ਸੱਚੇ ਪਾਤਸ਼ਾਹ ਨਾਲ ਨਾਲ ਹੈ, ਦਿਲੋਂ ਆਪਾਂ ਪ੍ਰੇਮ ਕਰ ਰਹੇ ਹਾਂ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਉਹੀ ਮੁਕਤ ਹੋਏਗਾ ਜਿਹੜਾ ਜਿਉਂਦੇ ਜੀ ਮਰਨਾ ਜਾਣ ਲਏਗਾ। ਨਾਨਕ ਜੀਵਦਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਜਿਹਨੂੰ ਜਿਉਂਦੇ ਜੀ ਮਰਨਾ ਨਾ ਆਇਆ, ਉਹਦਾ ਮਰਨਾ ਕਾਹਦਾ? ਜਿਹਨੂੰ ਜਿਉਂਦੇ ਜੀ ਜਿਉਣਾ ਨਾ ਆਇਆ ਆਇਆ ਉਹਦਾ ਜਿਉਣਾ ਕਾਹਦਾ? ਜਿਹਨੂੰ ਜਿਉਂਦੇ ਜੀ ਤਿਆਗਣਾ ਨਾ ਆਇਆ, ਉਹ ਤਿਆਗੀ ਕਾਹਦਾ? ਜਿਉਂਦੇ ਜੀ ਸਾਰਾ ਕੁਝ। ਮਹਾਰਾਜ ਦੀ ਬਾਣੀ ਕਹਿੰਦੇ ਜਿਉਂਦੇ ਜੀ ਹੋਣਾ। ਸੱਚਖੰਡ ਵੀ ਜਿਉਂਦੇ, ਦਰਗਾਹ ਵੀ ਜਿਉਂਦੇ, ਮੁਕਤੀ ਵੀ ਜਿਉਂਦਾ, ਸਾਰਾ ਕੁਝ ਜਿਉਂਦੇ ਜੀ ਹੋਣਾ। ਮਰਨ ਤੋਂ ਬਾਅਦ ਕੀ ਹੋਣਾ, ਭੁਲੇਖਾ ਜਾਈਏ, ਠੀਕ ਹੈ, ਉਹ ਪੂਰਾ ਕਲੀਅਰ ਨਹੀਂ। ਜਿਉਂਦੇ ਜੀ ਮਹਾਰਾਜ ਜੀ ਨੇ ਸਾਰਾ ਕੁਝ ਬਾਣੀ ਵਿੱਚ ਲਿਖ ਦਿੱਤਾ ਹੈ। ਜਨ ਨਾਨਕ ਸਤਿਗੁਰ ਮੇਲ ਹਰ ਜਗ ਦੁੱਤਰ ਤਰਿਆ ਤਰੀਆ। ਮਹਾਰਾਜ ਫਰਮਾਨ ਕਰਦੇ ਨੇ, ਹੇ ਮਾਲਕ, ਮੈਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈ, ਜਾਂ ਜਿਹੜਾ ਉਹਦੇ ਨਾਲ ਮਿਲ ਜਾਂਦਾ ਉਹ ਇਸ ਸੰਸਾਰ ਸਾਗਰ ਤੋਂ ਉਹਦਾ ਤਰਨਾ ਸੌਖਾ ਹੋ ਜਾਂਦਾ, ਨਹੀਂ ਤੇ ਔਖਾ ਹੀ ਰਹਿੰਦਾ, ਬੜਾ ਮੁਸ਼ਕਲ। ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ। ਉਸ ਪਰਮਾਤਮਾ ਦੀ ਬਣਾਈ ਹੋਈ ਹੈ ਸਾਰੀ ਕਾਇਨਾਤ, ਉਸ ਦੇ ਖੰਡ, ਉਹ ਤੇਰੇ ਸਿਰਜੇ ਹੋਏ ਚੌਦਾਂ ਲੋਕ, ਸੱਚੇ ਤੇਰੇ ਲੋਅ ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਤੇਰੇ ਕੰਮ ਦੀਆਂ ਸਾਰੀਆਂ ਵਿਚਾਰਾਂ ਨਾਸ ਰਹਿਤ, ਸੱਚਾ ਤੇਰਾ ਅਮਰ ਸੱਚਾ ਦੀਵਾਨ, ਤੇਰੀ ਪਾਤਸ਼ਾਹੀ ਤੇਰੀ ਤੇਰੀ ਤਾਕਤ, ਤੇਰਾ ਰਾਜ ਸਦੀਵੀ ਹੈ, ਕਾਇਮ ਦਾਇਮ ਸਦਾ ਪਾਤਸ਼ਾਹੀ। ਸੱਚਾ ਤੇਰਾ ਅਮਰ ਸੱਚਾ ਦੀਵਾਨ, ਤੇਰੇ ਦੀਵਾਨ ਤੇਰੇ ਦਰਬਾਰ ਅਟਲ ਨੇ। ਇਹ ਦਰਬਾਰ ਕਦੇ ਮੁੱਕਦੇ ਨਹੀਂ। ਆਹ ਜਿਹੜਾ ਦੀਵਾਨ ਲੱਗਾ ਨਾ, ਇਹ ਦੀਵਾਨ ਥੋੜ੍ਹਾ ਕਦੀ ਮੁੱਕਣਾ। ਅਸੀਂ ਮੁੱਕ ਜਾਣਾ, ਦੀਵਾਨ ਨੇ ਨਹੀਂ ਮੁੱਕਣਾ। ਤੁਸੀਂ ਚੱਲ ਜਾਣਾ, ਮੈਂ ਚੱਲ ਜਾਣਾ, ਕੋਈ ਇੱਥੇ ਹੋਰ ਆ ਕੇ ਦੀਵਾਨ ਸੁਣੇਗਾ, ਲਾਏਗਾ। ਇਹ ਦੀਵਾਨ ਚੱਲਦੇ ਰਹਿਣੇ ਨੇ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਹੈ। ਸੱਚਾ ਤੇਰਾ ਹੁਕਮ ਹੈ, ਚੱਲਦਾ ਰਹਿਣਾ। ਸੱਚਾ ਫਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਤੇਰੀ ਬਖਸ਼ਿਸ਼ ਸਦਾ ਲਈ ਇੱਕ ਨਿਸ਼ਾਨ ਦੇ ਰੂਪ ਦੇ ਵਿੱਚ ਹੈ। ਔਰ ਇਹ ਬੇਅੰਤ ਪਦਾਰਥ ਸੱਚ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ ਜੋ ਤੂੰ ਜੀਆਂ ਨੂੰ ਦੇ ਰਿਹਾ, ਇਹ ਸਦਾ ਕਾਇਮ ਰਹਿਣਗੇ। ਸੱਚੇ ਤੁਧ ਆਖੇ ਲੱਖ ਕਰੋੜ, ਤੇਰਾ ਨਾਮ ਕਰੋੜਾਂ ਜੀਵ ਰੋਜ਼ ਲੈ ਰਹੇ ਨੇ, ਕਰੋੜਾਂ ਨਹੀਂ ਵੀ ਲੈ ਰਹੇ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਤਾਣ, ਸੱਚੇ ਸਭ ਜੋਰ। ਸੋ ਇਸ ਖੰਡ ਬ੍ਰਹਿਮੰਡ ਦੇ ਵਿੱਚ ਉਸ ਪਰਮਾਤਮਾ ਦੇ ਜ਼ੋਰ ਦੇ ਨਾਲ ਹੀ ਸਭ ਕੁਝ, ਪਰਮਾਤਮਾ ਦਾ ਜ਼ੋਰ ਚੱਲਦਾ, ਸਾਡਾ ਨਹੀਂ ਚੱਲਦਾ। ਸੱਚੇ ਸਭ ਤਾਣ, ਸੱਚੇ ਸਭ ਜ਼ੋਰ, ਸਾਨੂੰ ਤੇਰੇ ਹੀ ਜ਼ੋਰ ਦਾ ਤੇਰਾ ਹੀ ਆਸਰਾ ਹੈ, ਤੇਰਾ ਹੀ ਤਾਣ ਹੈ, ਤੂੰ ਹੀ ਮੇਰਾ ਮਾਣ ਹੈ। ਸੱਚੀ ਤੇਰੀ ਸਿਫਤ, ਸੱਚੀ ਸਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਪਰਮਾਤਮਾ ਦੀ ਸਿਫਤ ਜਿਹੜੀ ਹੈ, ਇਹ ਸੱਚੀ ਤੇ ਅਸਲੀ ਅਟਲ ਸੱਚਾਈ ਸਿਲਸਿਲਾ ਹੈ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਸੋ ਇਹ ਜਿਹੜੀ ਸਾਰੀ ਰਚਨਾ ਹੈ, ਭਾਵੇਂ ਇਸ ਨੂੰ ਮਿਥਿਆ ਲਿਖਿਆ, ਪਰ ਰੱਬ ਦੀ ਬਣਾਈ ਹੋਈ ਹੈ। ਰੱਬ ਦਾ ਇਹ ਬਗੀਚਾ ਹੈ ਤੇ ਇਸ ਬਗੀਚੇ ਨੂੰ ਅਸੀਂ ਦੇਖ ਕੇ ਤੇ ਇਹਨੂੰ ਨਿਹਾਰਨਾ, ਸੋਹਣਾ ਦੇਖਣਾ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਇਹ ਨਾ ਮੁੱਕਣ ਵਾਲਾ ਜਿਹੜਾ ਤੇਰਾ ਬਗੀਚਾ ਸੋਹਣਾ ਜਿਹੜਾ ਤੂੰ ਬਣਾਇਆ ਹੈ, ਇਹ ਇੱਦਾਂ ਹੀ ਚੱਲਦਾ ਰਹਿਣਾ ਜਦੋਂ ਤੱਕ ਪ੍ਰਮਾਤਮਾ ਇਸ ਧਰਤੀ ਤੇ ਹਾਜ਼ਰ ਹੈ। ਨਾਨਕ ਸੱਚ ਧਿਆਇਨ ਸੱਚ। ਉਸ ਅਬਿਨਾਸੀ ਨੂੰ ਮਹਾਰਾਜ ਜੀ ਕਹਿੰਦੇ ਦੁਨੀਆ ਦੇ ਵਿੱਚ ਲੋਕ ਸਿਮਰਦੇ ਹਨ ਤੇ ਉਸ ਦਾ ਹੀ ਸਾਰੇ ਸੱਚ ਦਾ ਰੂਪ ਹਨ। ਜੋ ਮਰ ਜੰਮੇ ਸੋ ਕੱਚ ਨਿਕੱਚ। ਪਾਤਸ਼ਾਹ ਜੀ ਕਹਿੰਦੇ ਨੇ ਜੰਮਣ ਮਰਨ ਦੇ ਗੇੜ ਦੇ ਵਿੱਚ ਉਹ ਪਏ ਰਹਿੰਦੇ ਹਨ ਜੋ ਕੱਚੇ ਹੁੰਦੇ ਨੇ, ਕੱਚੇ। ਜਿਹੜੇ ਪੱਕੇ ਹੁੰਦੇ ਨੇ ਉਹ ਪਾਰ ਹੋ ਜਾਂਦੇ ਨੇ, ਜਿਹੜੇ ਕੱਚੇ ਹੁੰਦੇ ਨੇ ਉਹ ਮਰਦੇ ਨੇ। ਜੋ, ਜੋ ਮਰ ਜੰਮੇ ਸੋ ਕੱਚ ਨਿਕੱਚ, ਕੱਚੇ ਜਿਹੜੇ ਨੇ ਉਹ ਜੰਮਦੇ ਮਰਦੇ ਨੇ। ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਮ, ਉਸ ਪ੍ਰਭੂ ਦੀ ਸਿਫਤ ਸਲਾਹ ਬਹੁਤ ਵੱਡੀ ਹੈ ਤੇ ਉਹਦਾ ਨਾਮ ਬਹੁਤ ਵੱਡਾ ਹੈ। ਵੱਡੀ ਵਡਿਆਈ ਜਾਂ ਸੱਚ ਨਿਆਉ, ਉਹਦਾ ਨਾਮ ਅਟਲ ਹੈ, ਉਹਦਾ ਉਹਦੀ ਸਿਫਤ ਜਿਹੜੀ ਹੈ ਬਹੁਤ ਹੀ ਵੱਡੀ ਹੈ। ਦੁਬਾਰਾ ਫਿਰ ਮਹਾਰਾਜ ਨੇ ਫਰਮਾਨ ਕੀਤਾ, ਵੱਡੀ ਵਡਿਆਈ ਜਾਂ ਨਿਹਚਲ ਥਾਉ, ਉਸ ਦੀ ਇਹ ਵੀ ਇੱਕ ਵੱਡੀ ਸਿਫਤ ਹੈ, ਉਹਦਾ ਆਸਣ ਸਦੀਵੀ ਹੈ, ਅਡੋਲ ਹੈ, ਉਹਦਾ ਆਸਣ ਡੋਲਦਾ ਨਹੀਂ, ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਵਿੱਚ ਕੋਈ ਕਨਵਰਟ ਨਹੀਂ ਹੁੰਦਾ, ਬਦਲਦਾ ਨਹੀਂ, ਉਹ ਉਹਦੀ ਕੋਈ ਬਦਲੀ ਨਹੀਂ ਹੁੰਦੀ। ਵੱਡੀ ਵਡਿਆਈ ਜਾਣਿਆ ਲਾਓ, ਉਸ ਦੀ ਇਹ ਵੀ ਵਡਿਆਈ ਹੈ ਵੀ ਉਹ ਸਾਡੀਆਂ ਵੇਦਨਾ, ਸਾਡੀਆਂ ਅਰਦਾਸਾਂ ਨੂੰ ਮੰਨਦਾ ਹੈ, ਜਾਣਦਾ ਹੈ। ਵੱਡੀ ਵਡਿਆਈ ਬੂਝੇ ਸਭ ਭਾਉ। ਉਹਦੀ ਇਹ ਵੀ ਵਡਿਆਈ ਹੈ, ਸਾਡੇ ਅੰਦਰਲੇ ਭਾਵਾਂ ਨੂੰ, ਸਾਰੇ ਵਲਵਲਿਆਂ ਨੂੰ ਉਹ ਭਲੀ ਪ੍ਰਕਾਰ ਜਾਣਦਾ ਹੈ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਇਹਦੇ ਉਹਦੇ ਵਿੱਚ ਇਹ ਵੀ ਇੱਕ ਵੱਡੀ ਵਡਿਆਈ ਹੈ ਵੀ ਜਦੋਂ ਉਹ ਦਾਤਾਂ ਦਿੰਦਾ ਕਿਸੇ ਨੂੰ, ਨਦਰੀ ਨਜ਼ਰ ਨਿਹਾਲ ਕਰਦਾ, ਕਿਸੇ ਕੋਲੋਂ ਸਲਾਹ ਨਹੀਂ ਦਿੰਦਾ ਵੀ ਨਹੀਂ ਲੈਂਦਾ ਵੀ ਇਹਨੂੰ ਦਵਾਂ ਜਾਂ ਨਾ ਦਵਾਂ। ਮੈਨੂੰ ਕੋਈ ਕਵੇ ਵੀ ਮੈਨੂੰ ਲੱਖ ਰੁਪਈਆ ਦੇ, ਮੈਂ ਕਹਾਂ ਘਰ ਸਲਾਹ ਕਰਾਂਗਾ। ਠੀਕ ਹੈ ਜੀ, ਨੈਚੁਰਲੀ ਹੈ, ਸਾਰੇ ਇੱਦਾਂ ਕਵਾਂਗੇ, ਕੋਈ ਨਹੀਂ ਮੈਂ ਸਲਾਹ ਕਰਕੇ ਤੈਨੂੰ ਦੱਸਾਂਗਾ। ਰੱਬ ਕਦੀ ਕਿਸੇ ਨਾਲ ਸਲਾਹ ਨਹੀਂ ਕਰਦਾ। ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਦਾਤ ਦੇਣ ਲੱਗਾ ਕਿਸੇ ਤੋਂ ਪੁੱਛਦਾ ਨਹੀਂ, ਡਾਇਰੈਕਟ ਠਾ ਕਰਕੇ ਦੇ ਦਿੰਦਾ। ਵੱਡੀ ਵਡਿਆਈ ਜਾਂ ਆਪੇ ਆਪ, ਇਹ ਵੀ ਉਹਦੀ ਵਡਿਆਈ ਹੈ, ਉਹ ਆਪਣੇ ਆਪ ਦੇ ਵਿੱਚ ਸ੍ਰੇਸ਼ਟ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਨਾਨਕ ਕਾਰ ਨਾ ਕਥਨੀ ਜਾਏ, ਉਸ ਦੀ ਕੁਦਰਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕੀਤਾ ਕਰਨਾ ਸਰਬ ਰਜਾਏ, ਸਾਰੀ ਰਚਨਾ ਉਸਦੇ ਹੁਕਮ ਦੇ ਵਿੱਚ ਹੈ ਤੇ ਹੁਕਮ ਦੇ ਵਿੱਚ ਚੱਲ ਰਹੀ ਹੈ। ਮਹੱਲਾ ਦੂਜਾ। ਸੋ ਦੂਜੇ ਪਾਤਸ਼ਾਹ ਦਾ ਹੁਕਮ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜੱਗ ਪ੍ਰਭੂ ਦਾ ਹੈ, ਪ੍ਰਭੂ ਨੇ ਬਣਾਇਆ ਤੇ ਪ੍ਰਭੂ ਇਹਦੇ ਵਿੱਚ ਵਸ ਗਿਆ ਤੇ ਕਣ ਕਣ ਵਿੱਚ ਵਸਿਆ ਹੋਇਆ, ਉਹਦਾ ਵਾਸਾ ਹੈ ਹਰ ਜਗ੍ਹਾ ਦੇ ਵਿੱਚ। ਇੱਕ ਨਾ ਹੁਕਮ ਹੁਕਮ ਸਮਾਇ ਲੈ, ਇੱਕ ਨਾ ਹੁਕਮੇ ਕਰੇ ਵਿਨਾਸ਼। ਉਹ ਆਪਣੇ ਹੁਕਮ ਦੇ ਨਾਲ ਹੀ ਸੰਸਾਰ ਦੇ ਵਿੱਚੋਂ ਲੋਕਾਂ ਨੂੰ ਬਚਾ ਲੈਂਦਾ ਹੈ ਤੇ ਹੁਕਮ ਦੇ ਵਿੱਚ ਹੀ ਇਸ ਸੰਸਾਰ ਤੋਂ ਤੋਰ ਦਿੰਦਾ ਹੈ। ਉਹਦੀ ਮਰਜ਼ੀ ਹੈ ਸਤਿ ਸੰਗਤ ਜੀ, ਬਚਾਉਣਾ ਜਾਂ ਮਾਰਨਾ। ਇੱਕ ਨਾ ਭਾਣੇ ਕੱਢ ਲਏ, ਇੱਕ ਨਾ ਮਾਇਆ ਵਿੱਚ ਨਿਵਾਸ। ਕਈਆਂ ਨੂੰ ਉਹ ਇਸ ਮਾਇਆ ਦੇ ਸੰਸਾਰ ਦੇ ਵਿੱਚੋਂ ਨਿਰਲੇਪ ਕਰਕੇ ਰੱਖਦਾ। ਕਿਵੇਂ ਕਿਹਨਾਂ ਨੂੰ ਨਿਰਲੇਪ ਕਰਦਾ ਤੇ ਕਿਹਨਾਂ ਨੂੰ ਨਹੀਂ ਕਰਦਾ, ਇੱਕ ਵਿਸ਼ਾ ਇੱਕ ਕੁਝ ਕਈਆਂ ਨੂੰ ਫਸਾ ਕੇ ਰੱਖਦਾ। ਕਿਵੇਂ ਕਰ ਜਿਹੜੇ ਉਹ ਤੋਂ ਵਿਸਰੇ ਹੋਏ ਨੇ, ਭੁੱਲੇ ਹੋਏ ਨੇ, ਉਹ ਫਸ ਫਸਾ ਕੇ ਰੱਖਦਾ। ਫਿਰ ਉਹਨੂੰ ਜਿਹੜੇ ਜਿਹੜੇ ਨਹੀਂ ਹਟਦੇ ਉਹਨਾਂ ਨੂੰ ਫਿਰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਡੱਕ ਕੇ ਰੱਖਦੇ ਨੇ। ਧਿਆਨ ਦੇਣਾ, ਉਹਨੂੰ ਪਤਾ ਵੀ ਕ੍ਰਿਮੀਨਲ ਬੰਦਾ ਜਿਹੜਾ ਬੰਦੇ ਮਾਰ ਕੇ ਆਇਆ, ਮੁੜ ਕੇ ਅਜੇ ਤੱਕ ਸੁਧਰਿਆ ਨਹੀਂ, ਫੇਰ ਨੁਕਸਾਨ ਕਰ ਦੇਗਾ, ਉੱਥੇ ਹੀ ਰਹੇ ਰਵੇ। ਇੱਕ ਨਾ ਭਾਣੇ ਕੱਢ ਲਏ, ਉਹਨੂੰ ਪਤਾ ਵੀ ਕਿਹਨਾਂ ਨੂੰ ਕੱਢਣਾ। ਤੇ ਜਿਹੜੇ ਜੇਲ੍ਹ ਵਿੱਚ ਵੀ ਚੰਗੇ ਬਣ ਜਾਂਦੇ ਨੇ, ਉਹਨਾਂ ਦੀ ਸਜ਼ਾ ਵੀ ਮਾਫ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਰੱਬ ਕਈਆਂ ਨੂੰ ਫਸਾ ਕੇ ਰੱਖਦਾ ਵੀ ਜਿਹੜੇ ਨਹੀਂ ਸੁਧਰਦੇ ਫਸਾਈ ਰੱਖਣਾ, ਤੇ ਜਿਹੜੇ ਸਹੀ ਹੋ ਜਾਂਦੇ ਨੇ ਉਹਨਾਂ ਨੂੰ ਕੱਢ ਲੈਂਦਾ। ਇਹ ਵੀ ਆਖ ਨਾ ਜਾਪੀਜੇ ਕਿਸੇ ਆਣੇ ਰਾਸ। ਇਹ ਵੀ ਸਾਨੂੰ ਕੋਈ ਪਤਾ ਨਹੀਂ ਗੱਲ ਦਾ ਵੀ ਕਿਹਦਾ ਬੇੜਾ ਕਦੋਂ ਪਾਰ ਕਰ ਦਵੇ, ਕਿਹਦਾ ਬੇੜਾ ਕਦੋਂ ਬਿਠਾ ਦਵੇ ਤੇ ਕਿਹਦਾ ਬੇੜਾ ਕਦੋਂ ਪਾਰ ਕਰ ਦਵੇ। ਏਪ ਭੇ ਏਵ ਭੇ ਆਖ ਨਾ ਜਾਪੀਜੇ ਕਿਸੇ ਆਣੇ ਰਾਸ। ਕਿਸੇ ਨੂੰ ਕੋਈ ਪਤਾ ਨਹੀਂ, ਉਹ ਉਹਦਾ ਕੋਈ ਪਤਾ ਨਹੀਂ ਉਹ ਕਿਹੜੇ ਖੇਲ ਖੇਲਦਾ। ਨਾ ਬਸ ਡਰ ਕੇ ਰਹਿਣਾ ਉਹਦੇ ਕੋਲ, ਉਹਦੇ ਨਾਲ ਪ੍ਰੇਮ ਕਰਨਾ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ।
ਸੋ ਮਹਾਰਾਜ ਜੀ ਕਹਿੰਦੇ ਮਨੁੱਖ ਨਾਨਕ ਗੁਰਮੁਖ ਜਾਣੀਏ, ਉਹ ਗੁਰਮੁਖ ਹੈ ਜਿਹਨੂੰ ਉਹ ਚਾਨਣ ਬਖਸ਼ਦਾ ਹੈ, ਜਿਹਨੂੰ ਉਹ ਗਿਆਨ ਬਖਸ਼ਦਾ ਹੈ, ਤੇ ਗੁਰੂ ਰਾਹੀਂ ਇਸ ਚਾਨਣ ਦੀ ਗਿਆਨ ਦੀ ਸਮਝ ਪੈ ਜਾਂਦੀ ਹੈ। ਆਖਰੀ ਇਹ ਪੰਕਤੀ ਪੌੜੀ ਦੇ ਰੂਪ ਦੇ ਵਿੱਚ, ਨਾਨਕ ਜੀਉ ਪਾਏ ਕੈ ਲਿਖ ਨਾਵੇ ਧਰਮ ਬਹਾਲਿਆ। ਜੀਵਨ ਨੂੰ ਪੈਦਾ ਪੈਦਾ ਕਰਕੇ ਮਹਾਰਾਜ ਜੀ ਨੇ ਤੇ ਧਰਮਰਾਜ ਨੂੰ ਫੈਸਲਾ ਕਰਨ ਦੇ ਲਈ ਧਰਮ ਧਰਮ ਦਾ ਰਾਜ ਅੰਦਰੋਂ ਹੀ ਇੱਕ ਐਦਾਂ ਦੀ ਇੱਕ ਪੋਸਟ ਬਣਾਤੀ, ਇੱਕ ਪਦ ਬਣਾ ਦਿੱਤਾ, ਜਿਹੜਾ ਇਹਦੇ ਕੋਲੋਂ ਮਨ ਇੱਕ ਧਰਮਰਾਜ ਦਾ ਰੂਪ ਵੀ ਹੈ। ਇਹ ਵੀ ਇੱਕ ਵਿਸ਼ਾ ਹੈ। ਉਹ ਇਹਨੂੰ ਚੰਗਾ ਵੀ ਪੁੱਛਦਾ ਤੇ ਮਾੜਾ ਵੀ ਪੁੱਛਦਾ, ਚੰਗੀ ਸਲਾਹ ਵੀ ਮਨ ਦਿੰਦਾ ਧਰਮਰਾਜ ਦੇ ਰੂਪ ਦੇ ਵਿੱਚ ਤੇ ਮਾੜੀ ਵੀ ਸਲਾਹ ਦਿੰਦਾ ਹੈ। ਚੰਗੀ ਕਰ ਲੈ ਤੇ ਪਾਰ ਉਤਾਰਾ, ਮਾੜੀ ਕਰ ਲੈ ਤੇ ਡੁੱਬ ਜਾਂਦਾ। ਨਾਨਕ ਜੀ ਉਹ ਪਾਏ ਕੇ ਲਿਖ ਨਾਵੇ ਧਰਮ ਬਹਾਲਿਆ। ਇਹਦਾ ਕਰਮਾਂ ਦਾ ਲੇਖਾ, ਇਹ ਇਹ ਜਿਹੜਾ ਖੁਦ ਧਰਮਰਾਜ ਵੈਸੇ ਬੰਦਾ ਖੁਦ ਵੀ ਧਰਮਰਾਜ ਹੈ। ਜੇ ਇਹ ਮਾਲਕ ਦੇ ਹੁਕਮ ਦੇ ਵਿੱਚ ਹੈ, ਪ੍ਰੇਮ ਭਾਵ ਦੇ ਵਿੱਚ ਹੈ, ਤੇ ਆਪਣਾ ਫੈਸਲਾ ਆਪ ਹੀ ਕਰ ਸਕਦਾ ਵੀ ਮੈਂ ਕੀ ਕੀਤਾ ਤੇ ਕੀ ਨਹੀਂ ਕੀਤਾ। ਆਪਣਾ ਫੈਸਲਾ ਆਪ ਕਰ ਲੈ, ਇਮਾਨਦਾਰੀ ਨਾਲ ਕਰ ਸਕਦਾ ਤੇ ਤੇ ਕਰ ਲੈਂਦੇ ਨੇ। ਕਈਆਂ ਨੇ ਕੀਤਾ, ਉਹ ਇਤਿਹਾਸ ਹੈ, ਸਮਾਂ ਨਹੀਂ। ਉੱਥੇ ਸੱਚੇ ਹੀ ਸੱਚ ਨਿਬੜਿਆ ਚੁਣ ਵੱਖ ਕੱਢੇ ਜਜਮਾਲਿਆ। ਜਦੋਂ ਬੰਦਾ ਇਮਾਨਦਾਰੀ ਦੇ ਤੱਕੜ ਦੇ ਵਿੱਚ ਆਪੇ ਕੰਡਾ ਤੋਲ ਤਰਾਜੀ ਪ੍ਰਭ ਆਪੇ ਤੋਲਣਹਾਰਾ, ਆਪੇ ਦੇਖੇ ਆਪੇ ਬੁਝੇ ਆਪੇ ਵਣਜਾਰਾ। ਜਦੋਂ ਇਮਾਨਦਾਰੀ ਦੇ ਤੱਕੜ ਦੇ ਉੱਪਰ ਆਪਣੇ ਹੀ ਕਰਮ ਮਾੜੇ ਤੇ ਚੰਗੇ ਪਾਵੇ ਤੇ ਫਿਰ ਆਪੇ ਹੀ ਪਤਾ ਲੱਗ ਜਾਂਦਾ ਵੀ ਕਿਸ ਨੇ ਪਾਰ ਹੋਣਾ ਤੇ ਕਿਸ ਨੇ ਨਹੀਂ ਪਾਰ ਹੋਣਾ। ਚੁਣ ਵੱਖ ਕੱਢੇ ਜਜਮਾਲਿਆ, ਫਿਰ ਉਸ ਨੂੰ ਮਾੜੇ ਕਰਮਾਂ ਕਰਕੇ ਵੱਖ ਕਰਕੇ ਉਹਨੂੰ ਕੀ ਕੀਤਾ ਜਾਂਦਾ? ਥਾਉ ਨਾ ਪਾਇਨ ਕੂੜਿਆਰ, ਝੂਠੇ ਠੱਗੀਬਾਜ਼, ਧੋਖੇਬਾਜ਼, ਹੋਰ ਪਤਾ ਨਹੀਂ ਕੀ ਕੀ ਕੁਝ ਨੇ। ਥਾਉ ਨਾ ਪਾਇਨ ਕੂੜਿਆਰ ਝੂਠੇ ਮੋਹ ਕਾਲੇ, ਉਹਨਾਂ ਦੇ ਮੂੰਹ ਕਾਲੇ ਕਰਕੇ ਦੋਜ਼ਖ ਚਾਲੇ ਆ, ਨਰਕਾਂ ਵਿੱਚ ਧੱਕਿਆ ਜਾਂਦਾ। ਹੁਣ ਕਵਾਂਗੇ ਉੱਥੇ ਵੀ ਮੂੰਹ ਕਾਲੇ ਹੁੰਦੇ ਨੇ। ਮੂੰਹ ਕਾਲੇ ਦਾ ਮਤਲਬ ਇਹ ਨਹੀਂ ਵੀ ਕਾਲਖ ਲਾ ਦਈਏ। ਕਹਿੰਦੇ ਸਿਰ ਵਿੱਚ ਸੁਆਹ ਪੈ ਗਈ, ਕੋਈ ਟੋਕਰਾ ਥੋੜ੍ਹਾ ਸੁਆਹ ਦਾ ਸੁੱਟਦਾ, ਕੋਈ ਕਹਿੰਦਾ ਉਹਨੂੰ ਪਰੇ ਦੇ ਵਿੱਚ ਨੰਗਾ ਕਰਦਾ, ਲੀੜੇ ਥੋੜ੍ਹਾ ਲਾਉਂਦੇ ਨੇ। ਠੀਕ ਹੈ ਜੀ, ਇਹਦਾ ਮਤਲਬ ਹੁੰਦਾ ਵੀ ਬੇਇੱਜ਼ਤ ਹੋ ਜਾਣਾ। ਠੀਕ ਹੈ ਜੀ, ਸਭਾ ਦੇ ਵਿੱਚ ਨੰਗਾ, ਸਿਰ ਵਿੱਚ ਸੁਆਹ ਪੈ ਜਾਣੀ, ਪੱਗ ਨੂੰ ਦਾਗ ਲੱਗ ਜਾਣਾ, ਮਤਲਬ ਬੇਇੱਜ਼ਤ। ਇੱਦਾਂ ਮਹਾਰਾਜ ਜੀ ਕਹਿੰਦੇ ਨੇ ਬੇਇੱਜ਼ਤ ਕਰਕੇ ਦੋਜ਼ਖਾਂ ਨੂੰ ਚਾਲੇ ਪਾਏ ਜਾਣਗੇ। ਤੇਰੇ ਨਾਇ ਰੱਤੇ ਸੇ ਜਿਣ ਗਏ, ਜਿਹੜੇ ਤੇਰੇ ਨਾਮ ਨਾਲ ਰੱਤੇ ਸੀ ਹਾਰ ਗਏ ਸੇ ਠੱਗਣ ਵਾਲਿਆ, ਜਿਹੜੇ ਰੱਤੇ ਸੀ ਉਹ ਜਿੱਤ ਗਏ ਤੇ ਹਾਰ ਉਹ ਹਾਰ ਗਏ। ਜਿਹੜੇ ਦੁਨੀਆ ਦੇ ਵਿੱਚ ਫਰੇਬ ਕਰਦੇ ਸੀ, ਧੋਖਾ ਦਿੰਦੇ ਸੀ, ਝੂਠ ਬੋਲਦੇ ਸੀ, ਬੜਾ ਕੁਝ ਕਰਦੇ ਸੀ, ਠੀਕ ਹੈ, ਚਲਾਕੀਆਂ ਕਰਦੇ ਸੀ, ਇਹ ਮਨ ਚੰਚਲਾ ਚਤੁਰਾਈ ਕਿੰਨਾ ਪਾਇਆ, ਹਾਰ ਗਏ ਸੇ ਠੱਗਣ ਵਾਲਿਆ। ਦੁਨੀਆ ਦੇ ਵਿੱਚ ਬੜੇ ਲੋਕ ਐਸੇ ਨੇ ਜਿਹੜੇ ਕਈ ਤਰੀਕਿਆਂ ਦੇ ਨਾਲ ਠੱਗੀ ਕਰਦੇ ਨੇ, ਸੋ ਵੀ ਟਾਈਮ ਨਹੀਂ ਵੀ ਉਹਦੇ ਬਾਰੇ ਮੈਂ ਜ਼ਿਆਦਾ ਬੋਲਾਂ, ਫਿਰ ਮਹਾਰਾਜ ਮਿਹਰ ਕਰਨਗੇ। ਲਿਖ ਨਾਵੈ ਧਰਮ ਬਾਹਲਿਆ। ਸੋ ਧਰਮਰਾਜ ਨੇ ਇਹ ਜਿਹੜਾ ਲੇਖਾ ਲਿਖਣ ਵਾਸਤੇ ਇਹ ਸਾਰਾ ਕੁਝ ਮੁਕਰਰ ਕੀਤਾ ਹੋਇਆ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸੋ ਇਹ ਸੀ ਅੱਜ ਦਾ ਸੋ ਦੂਜਾ ਛੱਕਾ, ਸ਼ਲੋਕ ਤੇ ਪੌੜੀ, ਜਿਸ ਦੀ ਵਿਚਾਰ ਅਸੀਂ ਸੰਖੇਪ ਦੇ ਵਿੱਚ ਕੀਤੀ ਹੈ। ਤੇ ਮਹਾਰਾਜ ਮਿਹਰ ਕਰਨ, ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ, ਮਹਾਰਾਜ ਸਭ ਨੂੰ ਖੁਸ਼ੀਆਂ ਦੇਵੇ, ਸਭ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਗੁਰਬਾਣੀ ਦੀ ਕਥਾ ਕੀਰਤਨ ਦਾ ਸਤਿਕਾਰ ਕਰਦੇ ਹਾਂ। ਆਪ ਜੀ ਵੱਲੋਂ ਬੇਅੰਤ ਮਾਇਆ ਭੇਟ ਕੀਤੀ ਹੈ। ਮਹਾਰਾਜ ਤਿਲ ਤਿਲ ਲੇਖੇ ਵਿੱਚ ਲਾਉਣ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਉਣ, ਹਰ ਮੈਦਾਨ ਫਤਿਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।